ਇਹ ਆ ਵੀ ਇਹ ਸਾਡਾ ਵਾੜ ਨੰਬਰ 16 ਆ ਇਹ ਬਿਲਕੁਲ ਨਵਾਰਸ ਹੋਇਆ ਪਿਆ ਇੱਥੇ ਕੋਈ ਪ੍ਰਸ਼ਾਸਨ ਕੋਈ ਕਿਸੇ ਕਿਸਮ ਦਾ ਕੋਈ ਇੱਥੇ ਹੈ ਹੀ ਨਹੀਂ ਸਿਸਟਮ ਔਰ ਡੇਂਗੂ ਘਰ ਘਰ ਵਧਦਾ ਜਾ ਰਿਹਾ ਹੈ ਤਕਰੀਬਨ ਹਾਈ ਤੋਂ 6 ਮਹੀਨਾ ਉੱਤਾ ਇੱਥੇ ਲਗਾਤਾਰ ਹੋ ਚੁਕੀ ਆ ਔਰ ਘਰ ਘਰ ਦੇ ਵਿੱਚ ਡੇਂਗੂ ਫੈਲਿਆ ਦਾ ਇੱਥੇ ਕੋਈ ਸਪਰੇਅ ਵਾਲਾ ਨਹੀਂ ਆ ਰਿਹਾ ਜੇ ਕੋਈ ਸਪਰੇਅ ਵਾਲਾ ਹੁੰਦਾ ਤੇ ਘਰ ਪੁੱਛ ਕੇ ਆਉਂਦਾ ਵੀ ਉਹ ਘਰ ਕਿਦਾ ਆ ਇੱਥੇ ਪਾਰਟੀ ਬਾਜ਼ੀ ਤੋਂ ਉੱਚੇ ਉੱਠ ਕੇ ਗੱਲ ਕਰਨੀ ਚਾਹੀਦੀ ਆ ਇਹ ਆਪਸ ਵਿੱਚ ਕਿਹ ਹੈ ਲੀਡਰਾਂ ਦੀ ਬੰਦੀ ਨਹੀਂ ਇਹ ਗੱਲ ਕਲੀਅਰ ਆ ਕਿਉਂਕਿ ਨਾ ਤੇ ਪਾਲਾ ਸਾਹਿਬ ਦੀ ਬਹਿਲ ਸਾਹਿਬ ਨਾਲ ਬੰਦੀ ਆ ਨਾ ਬਹਿਲ ਸਾਹਿਬ ਦੀ ਪਾਲਾ ਸਾਹਿਬ ਨਾਲ ਨਾ ਬੱਬੇ ਵਾਲੀ ਸਾਹਿਬ ਨਾਲ ਇਹਨਾਂ ਦੀ ਆਪਸੀ ਜਿਹੜੀ ਲੜਾਈ ਆ ਉਦੇ ਵਿੱਚ ਆ ਸਾਰੇ ਜਿਹੜੇ ਆ ਸਾਡਾ ਹਲਕਾ ਜਿਹੜਾ ਇਹ ਪੂਰਾ ਪੀਸਿਆ ਜਾ ਰਿਹਾ ਮੈਂ ਸਾਰਿਆਂ ਲੀਡਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਵੀ ਆਕਲ ਕਰੋ ਸਮਝਦਾਰੀ ਵਰਤੋ ਇਹ ਕੰਮ ਤੁਹਾਨੂੰ ਜੇ ਮਹਾਰਾਜ ਨੇ ਬਖਸ਼ਿਸ਼ ਕੀਤੀ ਆ ਲੀਡਰੀ ਦੀ ਤੇ ਉਹਨੂੰ ਪੂਰਾ ਉਤਰੋ ਉਹਦੇ ਉੱਤੇ ਤੇ ਆ ਜਿਹੜਾ ਹੁਣ ਔਖਾ ਟਾਈਮ ਆ ਇਹਦੇ ਉੱਤੇ ਤੁਹਾਨੂੰ ਸਾਰਿਆਂ ਦੇ ਨਾਲ ਹੋ ਕੇ ਆਉਣਾ ਚਾਹੀਦਾ ਚੱਲਣਾ ਚਾਹੀਦਾ ਮੈਂ ਕਹਿੰਦਾ ਵੀ ਇਹ ਨੌਜਵਾਨ ਮੁੜੇ ਮਰ ਰਹੇ ਨੇ ਆ ਇੱਕ ਸਾਡੇ ਲਾਗੇ ਬਿਲਕੁਲ ਮਹਾਤਮਾ ਸਾਹਿਬ ਦੀ ਡੱਟ ਹੋਈ ਇੱਕ ਪਰਸੋਂ ਮਰਿਆ ਇੱਕ ਅੱਜ ਹੁਣੇ ਜੀ ਅਰਥੀਤ ਯਾਰ ਹੋ ਰਹੀ ਆ ਔਰ ਬਹੁਤ ਹੀ ਮਤਲਬ ਕਿ ਸਿਆਣੇ ਮੁੜੇ ਜਿਹੜੇ ਬਹੁਤ ਹੀ ਅਨਮੈਰਿਡ ਉਹਨਾਂ ਦੀ ਡੱਟ ਹੋ ਰਹੀ ਆ ਔਰ ਘਰ ਘਰ ਬੰਦੇ ਜਿਹੜੇ ਆ ਡੇਂਗੂ ਨਾਲ ਬਿਮਾਰ ਪੈਦੇ ਨੇ ਕੋਈ ਪ੍ਰਸ਼ਾਸਨ ਦਾ ਇਹਦੇ ਹਾਲ ਬਿਲਕੁਲ ਧਿਆਨ ਨਹੀਂਗਾ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਵੀ ਇਹ ਪ੍ਰਸ਼ਾਸਨ ਨੂੰ ਚਾਹੀਦਾ ਇਹਦੇ ਹਾਲ ਧਿਆਨ ਦੇਣ ਆਪਸੀ ਲੜਾਈਆਂ ਆਪਸੀ ਫੋਟ ਛੱਡ ਕੇ ਦੇਓ ਇਸ ਪਾਸੇ ਨੂੰ ਧਿਆਨ ਦੇਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨੰਬਰ ਕੋਰੇ ਮਾਰੇ ਨਾਟੰਗੂ ਹਾਲਿਆ ਹੋਇਆ ਹਰ ਘਰ ਚ ਬੰਤਾ ਕੋਈ ਨਾ ਕੋਈ ਬਿਮਾਰ ਪਿਆ ਜੇ ਪ੍ਰਸ਼ਾਸਨ ਵੱਲੋਂ ਕੋਈ ਇਹਦੀ ਹਨੇਰੀ ਸੋਚ ਹੈ ਜਿਹੜੇ ਘਰ ਕੋਈ ਡੇਂਗੂ ਹੋ ਤੁ ਹਸਪੀਟਲੋਂ ਆਦਾ ਸੁਨਿਆ ਉਦੇ ਘਰ ਹੋ ਗਏ ਚਲੇ ਜਾਂਦੇ ਕੋਈ ਗਲੀਆਂ ਨਾਰੀਆਂ ਚ ਕੋਈ ਸਪਰੇ ਨਹੀਂ ਆਗਾ ਇਹਦੇ ਚ ਜੋ ਨੌਜਵਾਨਾਂ ਦੀ ਪਰਸੋ ਵੀ ਇੱਕ ਮੋਟਰ ਹੀ ਹੁਣ ਅਜ ਕੱਜ ਦੀ ਵੀ ਚਲੇ ਆਫੇ ਹੁਣੇ ਹੀ ਮੋਟਰ ਹੀ ਆ ਉਹ ਵੀ ਵਿਚਾਰਾ 25 26 ਸਾਲ ਦਾ ਹੀ ਮੁੰਡਾ ਜਿਹੜੀ ਮੋਟਰ ਹੀ ਆ ਆ ਪਿਛੇ ਹੁਣ 23 40 ਘਟ ਘਾੜੀ 4 5 ਮੋਟਾ ਜਿਹੇ ਅਨਮੈਰਿਡ ਬੱਚਾ ਨਹੀਂ ਹੋਈਆਂ ਇਹਦੇ ਨਾਲ ਉਹ ਮਰੀਦ ਡਰ ਲੱਗ ਰਿਹਾ ਸਾਰੇ ਘਰ ਸਾਂਨੇ ਪਏ ਐ ਹਲੇ ਸਾਰੀ ਜਿਹੜੀ ਐ ਗਲੀ ਸਾਰੀ ਬੱਚੇ ਜਵਾਨੀਆਂ ਉਹ ਤਾਂ ਸਭ ਸਾਂਮੀ ਆ ਰਿਆਂ ਕੇ ਬਿਮਾਰੀ ਤੋਂ ਮਰੀ ਬਚਣ ਵਾਸਤੇ ਕੋਈ ਮਰੀ ਹੈ ਨਹੀਂ ਕੋਈ ਕੁਝ ਛਿੜਕਣ ਵਾਲਾ ਨਹੀਂ ਹੈ ਕੋਈ ਕਸ਼ਵ ਨਹੀਂ ਹੈਗਾ ਇਹਦੇ ਕਰ ਇਹ ਤਰ੍ਹਾਂ ਵਿਤਨਾ ਕਿ ਕੇ ਵਾਸਤੇ ਇਹੋ ਜੇ ਘਾਸੇ ਨਾ ਹੋਣ ਇਹਨੂੰ ਰੋਕ ਥਾਂ ਕੀਤੀ ਜਾਵੇ